ਔਰ ਪੰਜਾਬੀ ਫਿਲਮ ਇੰਡਸਟਰੀ ਦੇ ਮੰਨੇ ਹੋਏ ਅਦਾਕਾਰ, ਗੀਤਕਾਰ, ਜਿਨ੍ਹਾਂ ਨੂੰ ਜਿਨ੍ਹਾਂ ਨੇ ਪੂਰੇ ਵਰਲਡ ਦੇ ਵਿੱਚ ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ, ਰੌਸ਼ਨ ਪ੍ਰਿੰਸ ਜੀ। ਮੇਰੀਆਂ ਭੈਣਾਂ ਮੇਰੇ ਨਾਲ ਆਈਆਂ ਹੋਈਆਂ ਮੋਗੇ ਤੋਂ, ਲਵਲੀ ਸਿੰਗਲਾ ਮੈਡਮ ਜੀ, ਸਰਬਜੀਤ ਕੌਰ ਰੋਡੇ ਜੀ ਸਾਡੇ ਐਮਸੀ, ਔਰ ਬਹੁਤ ਹੀ ਸਤਿਕਾਰਯੋਗ ਸਾਡੇ ਸਾਰੇ ਬਲਾਕ ਇੰਚਾਰਜ ਮੇਰੇ ਵੀਰ ਜਿਹੜੇ ਮੇਰੇ ਨਾਲ ਅੱਜ ਆਏ ਆ, ਤੁਹਾਡਾ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ। ਆਓ ਸਾਰੇ ਜਾਣੇ ਮਿਲ ਕੇ ਪਹਿਲਾਂ ਗੁਰੂ ਸਾਹਿਬ ਦੀ ਬਖਸ਼ੀ ਹੋਈ ਗੁਰਫਤਿਹ ਦੀ ਸਾਂਝ।
ਸੋ ਪਹਿਲਾਂ ਕਿਸੇ ਵੀ ਸਰਕਾਰ ਨੇ ਆਮ ਲੋਕਾਂ ਦੀ ਬਾਂਹ ਨਹੀਂ ਫੜੀ। ਇਹ ਪਹਿਲੀ ਸਰਕਾਰ ਹੈ ਜਿਹਨੇ ਗਰੀਬਾਂ ਦੇ, ਮਜ਼ਦੂਰਾਂ ਦੀ, ਕਿਸਾਨਾਂ ਦੀ ਬਾਂਹ ਫੜੀ ਹੈ। ਛੇ ਸੌ ਯੂਨਿਟ ਬਿਜਲੀ ਤੇ ਮਾਫ ਕਰਕੇ ਉਹ ਲੋਕਾਂ ਨੂੰ ਰਾਹਤ ਦਿੱਤੀ। ਫਿਰ ਚੌਵੀ ਘੰਟੇ ਬਿਜਲੀ ਕ- ਦੇ ਕੇ ਕੋਈ ਵੀ ਕਿਸਾਨ ਭਰਾ ਰਾਤ ਨੂੰ ਪਾਣੀ ਲਾਉਣ ਨਹੀਂ ਗਿਆ ਤੋਂ।
ਉਹ ਵੀ ਇਸ ਸਟੇਜ ਦੇ ਉੱਤੇ ਬਿਰਾਜਮਾਨ ਹੈ।
देखिए, मेरे बड़े भाई हैं ਕਰਮਜੀਤ ਅਨਮੋਲ जी, तो उनके लिए तो हमेशा हम लोग हाजिर हैं, क्योंकि बहुत सारी फिल्में, बहुत सारा काम हम लोगों ने अ, साथ में किया है, कितनी सारी फिल्में की हैं।
ਮੈਂ ਬੇਨਤੀ ਕਰਦਾ ਸਰਦਾਰ ਪਿਆਰਾ ਸਿੰਘ ਜੀ ਬੱਧਨੀ। ਮਾਨਯੋਗ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ ਜੀ, ਸਾਡੇ ਹਲਕਾ ਫਰੀਦਕੋਟ ਤੋਂ ਉਮੀਦਵਾਰ ਬਾਈ ਕਰਮਜੀਤ ਅਨਮੋਲ ਜੀ, ਉਹਨਾਂ ਦੇ ਨਾਲ ਆਏ ਹੋਏ ਸਾਡੇ ਪੰਜਾਬੀ ਫਿਲਮ ਇੰਡਸਟਰੀ ਦੇ ਬਾਈ ਰੋਸ਼ਨ ਪ੍ਰਿੰਸ ਜੀ ਤੇ ਸਾਡੇ ਸੀਨੀਅਰ ਮੇਰੇ ਡਿਪਟੀ ਮੇਅਰ ਮੇਅਰ ਸਾਹਿਬ ਤੇ ਹੋਰ ਵੀ ਜਿੰਨੇ ਇੱਥੇ ਲੋਕਲ ਸਾਡੀ ਟੀਮ, ਬਾਈ ਕਾਕਾ ਹਰਜੀਤ ਜੀ ਜਾਂ ਉਹਨਾਂ ਦੇ ਨਾਲ ਹੋਰ ਟੀਮ ਤੇ ਮੇਰੇ ਪਿੰਡ ਦੇ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
और आज हमारा भाई इस ਚੋਣ के अखाड़े में अ, और हम सब उनके साथ हैं। मैं किसी पार्टी विशेष की बात नहीं कर रहा हूँ, मैं बात कर रहा हूँ अपने भाई की, ਕਰਮਜੀਤ ਅਨਮੋਲ, क्योंकि एक ज़मीन से जुड़ा हुआ इंसान जिसने अ, शुरुआती दौर में गरीबी भी देखी और अपना अपने करियर को उस बुलंदी पे भी लेके गए जहाँ पे इंटरनेशनली लोग उनको जानते हैं। सो उनको पता है कि लोगों की दुख तकलीफ़ें क्या हैं, तो उस चीज़ को, उस आवाज़ को हम लोग बुलंद करें। और ज़्यादा से ज़्यादा मैं तो सभी को गुजारिश करूंगा कि आप ज़्यादा से ज़्यादा वोट दे के उनको सक्सेसफुल करें।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਗਰਮੀ ਦੇ ਟਾਈਮ ਤੁਸੀਂ ਇੰਨਾ ਦੇਰ ਆਪਣੇ ਉਮੀਦਵਾਰ ਨੂੰ ਬੈਠੇ ਉਡੀਕਦੇ ਰਹੇ।
तो आम चर्चा रहती है कि जो फिल्म इंडस्ट्री के सेलिब्रिटीज होते हैं, वो अक्सर लोगों को बाद में मिलते नहीं हैं।
ਇਹ ਗੱਲ ਮੈਂ ਇੱਥੇ ਕਰਨੀ
क्या ये
अच्छा जी।
ਚਾਹਾਂਗਾ।
आपको?
ਦੇਖੋ ਜੀ, ਡੇ ਬਾਈ ਡੇ ਮਿਹਨਤ ਅਸੀਂ ਵਧਾ ਰਹੇ ਹਾਂ ਔਰ ਸਾਡੀ ਕੋਸ਼ਿਸ਼ ਇਹ ਹੈ ਵੀ ਕੋਈ ਵੀ ਪਿੰਡ, ਕੋਈ ਵੀ ਮੁਹੱਲਾ ਐਸਾ ਨਾ ਰਹੇ ਜਿੱਥੇ ਅਸੀਂ ਨਾ ਜਾ ਸਕੀਏ। ਔਰ ਲੋਕ ਬਹੁਤ ਅ, ਉਤਸ਼ਾਹ ਵਿਖਾ ਰਹੇ ਨੇ ਔਰ ਲੋਕ ਬਹੁਤ ਖੁਸ਼ ਨੇ ਔਰ ਬਹੁਤ ਲੋਕਾਂ ਨੂੰ ਇਹ ਵੀ ਜਲਦੀ ਤੋਂ ਜਲਦੀ ਸਾਡੇ ਕੋਲੇ ਆਉਣ। ਹਾਂਜੀ।
ਤੇ ਕਿੱਦਾਂ ਦਾ ਹੁਣ ਲੋਕ ਜਿਹੜੇ ਇਸ ਤਰ੍ਹਾਂ, ਮਤਲਬ ਕਿ ਆਮ ਜਿਹੜਾ ਕਿਹਾ ਜਾਂਦਾ ਸੀਗਾ ਵੀ ਸਿੰਗਰ ਹੈ, ਬਾਹਰੋਂ ਆਇਆ, ਪਰ ਹੁਣ ਉਹ ਗੱਲਾਂ ਘਟਦੀਆਂ ਨਹੀਂ ਜਾ ਰਹੀਆਂ ਨੇ।
ਨਹੀਂ, ਬਿਲਕੁਲ ਕਿਸੇ ਨੇ ਨਹੀਂ ਕਿਹਾ ਜੀ ਮੈਨੂੰ। ਔਰ ਲੋਕ ਸਗੋਂ ਖੁਸ਼ ਨੇ ਕਿ ਅ, ਸਾਨੂੰ ਇਹ ਨਹੀਂ ਦੱਸਣਾ ਪੈਂਦਾ ਵੀ ਅ, ਕਰਮਜੀਤ ਅਨਮੋਲ ਕੌਣ ਹੈ। ਇਹ ਸਾਰੇ ਜਾਣਦੇ ਆ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਾਣਦੇ ਨੇ। ਔਰ ਇਹ ਸਮਝਦੇ ਨੇ ਕਈ ਲੋਕ ਤਾਂ ਵੀ ਸਾਨੂੰ ਐਂ ਲੱਗਦਾ ਵੀ ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਹੋ, ਕਿਉਂਕਿ ਤੁਹਾਨੂੰ ਦੇਖਿਆ ਇੰਨਾ ਹਰ ਇੱਕ ਹਰ ਟਾਈਮ ਮੈਂ ਟੀਵੀ ਤੇ ਰਹਿਣਾ ਤੇ ਉਹਦਾ ਸਾਨੂੰ ਬੈਨੀਫਿਟ ਮਿਲਦਾ ਔਰ ਲੋਕ ਬਹੁਤ ਪਿਆਰ ਦਿੰਦੇ ਨੇ।
ਬੱਚਿਆਂ ਦੀ ਬੜੀ ਪਸੰਦ ਬਣ ਰਿਹਾ ਕਰਮਜੀਤ ਅਨਮੋਲ, ਕੀ ਕਾਰਨ ਹੈ ਜੀ ਇਹ?
ਜੀ ਜੀ, thank you so much. ਬਸ ਬੱਚਿਆਂ ਨੂੰ ਅ, ਕਿਉਂਕਿ ਫਿਲਮਾਂ ਦੇ ਕਰਕੇ ਹੀ ਹੈ ਜੀ, ਬੱਚੇ ਬਹੁਤ ਪਿਆਰ ਕਰਦੇ ਨੇ। ਥਾਂ ਥਾਂ ਜਿੱਥੇ ਵੀ ਜਾਂਦੇ ਹਾਂ, ਬੱਚੇ ਸਭ ਤੋਂ ਵੱਧ ਆਉਂਦੇ ਆ। ਇੱਧਰ ਹੁਣ ਵੀ ਆ ਕੇ ਖੜ ਗਏ ਨੇ ਪਿੱਛੇ, ਤੇ ਬੱਚਿਆਂ ਕਰਕੇ ਜੀ ਸਾਰਾ ਕੁਝ। ਜਿਹੜਾ ਬੰਦਾ ਬੱਚਿਆਂ 'ਚ ਫੇਵਰੇਟ ਹੋ ਜਾਂਦਾ, ਉਹ ਕਿਉਂਕਿ ਬੱਚਿਆਂ ਨੇ ਵੱਡੇ ਹੋਣਾ ਐਂਡ ਤੱਕ ਉਹਨਾਂ ਨੇ ਉਹਨਾਂ ਦੇ ਦਿਲਾਂ 'ਚ ਰਹਾਂਗੇ।
अ, हमारे पार्टी के सुप्रीमो श्री अरविंद केजरीवाल जी को बेल देने वाली है, क्योंकि हर पार्टी के सुप्रीमो को, स्टार प्रचारक को पूरा अधिकार होता है कि वे चुनावों में, इलेक्शंस में अपनी पार्टी का, अपने अ, जो एजेंडा होता है, उनका प्रचार करें।